ਲਓ ਜੀ, ਇੱਕ ਪਾਸੇ punjab 'ਚ ਹੜ੍ਹ ਆਇਆ ਹੋਇਆ ਹੈ ਤਾਂ ਦੂਜੇ ਪਾਸੇ ਚੋਰਾਂ ਲੁਟੇਰਿਆਂ ਨੂੰ ਮੌਕਾ ਮਿਲਿਆ ਹੋਇਆ ਹੈ ਵਾਰਦਾਤਾਂ ਕਰਨ ਦਾ। ਕੁਝ ਅਜਿਹਾ ਹੀ bathinda 'ਚ ਵੀ ਹੋਇਆ, ਜਿੱਥੇ ਦੁਕਾਨ ਤੇ ਬੈਠੇ ਦੁਕਾਨਦਾਰ ਨੂੰ ਤਿੰਨ ਤਿੰਨ ਲੁਟੇਰੇ ਪੈ ਗਏ। ਤਸਵੀਰਾਂ 'ਚ ਤੁਹਾਨੂੰ ਦੋ ਲੁਟੇਰੇ ਨਜ਼ਰ ਆ ਰਹੇ ਹੋਣਗੇ, ਜਿਨ੍ਹਾਂ 'ਚੋਂ ਇੱਕ ਨੇ ਆਪਣੇ ਹੱਥ 'ਚ ਪਿਸਤੌਲ ਫੜੀ ਹੋਈ ਹੈ ਤੇ ਦੂਜਾ ਦੁਕਾਨ 'ਚ ਫਰੋਲਾ ਫਰਾਲੀ ਕਰ ਰਿਹਾ ਹੈ। ਤੇ ਨਾਲ ਹੀ ਇਹਨਾਂ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ ਡਰਿਆ ਸਹਿਮਿਆ ਇੱਕ ਦੁਕਾਨਦਾਰ, ਜਿਸ ਨੇ ਆਪਣੇ ਹੱਥ ਖੜੇ ਕੀਤੇ ਹੋਏ ਨੇ ਕਿ ਭਾਈ ਮੇਰੇ ਕੋਲ ਕੁਝ ਨਹੀਂ ਹੈ, ਜੋ ਵੇਖਣਾ ਹੈ ਵੇਖ ਲਓ। ਜਦ ਇਹ ਲੁਟੇਰੇ ਆਪਣੀ ਤਸੱਲੀ ਕਰਕੇ ਬਾਹਰ ਵੱਲ ਨੂੰ ਜਾਣ ਹੀ ਲੱਗੇ ਸੀ ਤਾਂ ਦੁਕਾਨਦਾਰ ਦਾ ਇੱਕ ਸਾਥੀ ਮੌਕੇ ਤੇ ਆ ਗਿਆ। ਦੁਕਾਨਦਾਰ ਨੂੰ ਵੀ ਹੌਸਲਾ ਹੋ ਗਿਆ ਤੇ ਇਹਨਾਂ ਨੇ ਇੱਕ ਲੁਟੇਰੇ ਨੂੰ ਜੱਫਾ ਪਾ ਲਿਆ। ਫਿਰ ਅੱਗੇ ਕੀ ਹੋਇਆ, ਲਓ ਦੁਕਾਨਦਾਰ ਦੇ ਮੂੰਹੋਂ ਹੀ ਸੁਣ ਲਓ।
ਮੈਂ ਜੀ ਆਪਦੀ ਦੁਕਾਨ ਤੇ ਬੈਠਾ ਸੀਗਾ ਜੀ। ਮੇਰੇ ਕੋਲ ਜੀ ਦੋ ਮੁੰਡੇ ਆਏ ਤੇ ਦੋ ਮੁੰਡੇ ਆਏ ਜੀ, ਤੇ ਮੈਂ ਕਿਹਾ ਕਿਤੇ ਕਸਟਮਰ? ਹਾਂਜੀ। ਮੈਂ ਕਿਹਾ, ਬਾਈ ਜੀ ਕੀ ਹਾਲ ਹੈ? ਕਹਿੰਦੇ ਠੀਕ ਹੈ। ਮੈਨੂੰ ਉਹਨਾਂ ਨੇ ਗਾਲ ਕੱਢੀ ਜੀ, ਕਹਿੰਦੇ ਪੈਸੇ ਕੱਢ। ਮੈਂ ਯਾਰ ਕੌਣ ਹੋ ਯਾਰ, ਕਿਉਂ ਚੌੜ ਕਰੀ ਜਾਂਦਾ? ਕਹਿੰਦੇ ਤੈਨੂੰ ਸੁਣਦਾ ਨੀਗਾ, ਗੱਲਾ ਖੋਲ। ਤੇ ਦੂਜੇ ਜਿਹੜੇ ਬੰਦੇ ਨੇ ਪਿਸਤੌਲ ਪਾਈ ਵੀ ਸੀ ਜੀ, ਨਾਲ ਦੇ ਨੇ ਪਿਸਤੌਲ ਕੱਢ ਕੇ ਜੀ ਮੇਰੇ ਛਾਤੀ ਤੇ ਲਾ ਲਈ। ਕਹਿੰਦਾ ਪੈਸੇ ਕੱਢ, ਗੱਲਾ ਖੋਲ। ਮੈਂ ਜੀ ਗੱਲਾ ਖੋਲਤਾ। ਮੈਂ ਜੀ ਆਹ ਦੇਖ ਲਓ ਗੱਲੇ 'ਚ, ਮੈਂ ਹੁਣ ਤਾਂ ਜੀ ਆਇਆ ਜੀ, ਹਜੇ ਕਿਹੜਾ ਕੋਈ ਆਈ ਹੈ ਜੀ ਜਾਂ ਪੈਸੇ ਇਕੱਠੇ ਕੀਤੇ। ਤੇ ਮੁੜ ਕੇ ਕਹਿੰਦਾ ਦੂਜਾ ਗੱਲਾ ਦੱਸ ਕਿੱਥੇ? ਮੈਂ ਦੂਜਾ ਗੱਲਾ ਦੇਖ ਲਓ, ਖੋਲ ਲਓ ਤੁਸੀਂ ਸਾਰੇ, ਫਰੋਲ ਲਓ। ਤੇ ਜੀ ਉਹ ਮੁੜ ਕੇ ਜੀ ਉਹ ਮੇਰੇ ਨਾਲ ਕਹਿੰਦੇ ATM ਦੇ, ਮੇਰੇ ATM ਚੱਕ ਲਏ ਜੀ ਉਹਨਾਂ ਨੇ। ਤੇ ਮੁੜ ਕੇ ਇਹਨਾਂ ਨੂੰ ਮੇਰਾ ਇਲੈਕਟ੍ਰੀਸ਼ਨ ਬੰਦਾ ਆ ਗਿਆ ਜੀ, ਮੇਰਾ ਫੋਨ ਖੋਲਿਆ ਜੀ ਉਹਨਾਂ ਨੇ। ਤੇ ਮੈਂ ਜੀ ਮੇਰਾ ਫੋਨ ਦੇ ਦਿਓ। ਇਹ ਮੇਰੇ ਕੋਲ ਇਲੈਕਟ੍ਰੀਸ਼ਨ ਆਇਆ ਜੀ, ਮੈਨੂੰ ਹੌਸਲਾ ਹੋ ਗਿਆ। ਉਹ ਅੰਦਰ ਜਦੋਂ ਵੜਿਆ ਜੀ ਤੇ ਉਹਨਾਂ ਨੇ ਦੇਖ ਲਿਆ ਇੱਕ ਬੰਦਾ ਹੋਰ ਆ ਗਿਆ, ਉਹ ਭੱਜਣ ਲੱਗੇ ਜੀ। ਜਿਹੜਾ ਪਿਸਤੌਲ ਵਾਲਾ ਮੁੰਡਾ ਸੀ ਉਹ ਭੱਜ ਗਿਆ ਜੀ। ਤੇ ਜੀ ਮੈਂ ਆਖਿਆ ਮੇਰਾ ਫੋਨ ਦੇ, ਫੋਨ ਦੇ। ਤੇ ਜਿਹੜਾ ਇਹ ਪਿਸਤੌਲ ਵਾਲਾ ਭੱਜ ਗਿਆ ਜੀ, ਮੈਨੂੰ ਮੈਂ ਜੀ ਇਹ ਤਾਂ ਭੱਜ ਗਿਆ। ਮੈਂ ਜਿਹੜਾ ਦੂਜਾ ਮੁੰਡਾ ਸੀ ਜੀ ਨਿਹੱਤਾ ਸੀਗਾ ਤੇ ਉਹਦੀ ਜੇਬ 'ਚ ਸੂਆ ਸੀਗਾ ਜੀ। ਮੈਂ ਉਹਨੂੰ ਫੜ ਕੇ ਸਿੱਟ ਲਿਆ ਜੀ, ਮੈਂ ਤੇ ਮੇਰੇ ਇਲੈਕਟ੍ਰੀਸ਼ਨ ਨੇ। ਤੇ ਉਹਨੇ ਸੂਆ ਕੱਢ ਕੇ ਜੀ ਮੇਰੇ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ ਜੀ। ਮੈਂ ਸਿਰ ਬਚਾ ਕਰ ਲਿਆ ਤੇ ਮੇਰੇ ਉਹਨੇ ਇੱਥੇ ਡੌਲੇ ਤੇ ਮਾਰਿਆ ਜੀ, ਮੋਢੇ ਤੇ। ਤੇ ਉਸ ਤੋਂ ਬਾਅਦ ਉਹ ਸੂਆ ਡਿੱਗ ਗਿਆ ਜੀ ਤੇ ਫਿਰ ਲੋਕਾਂ ਨੇ ਉਹਨੂੰ ਫੜ ਲਿਆ ਜੀ ਤੇ ਲੋਕਾਂ ਨੇ ਬਹੁਤ ਉਹਨੂੰ ਕੁੱਟਿਆ ਜੀ। ਇਹ ਤਿੰਨ ਜਾਣੇ ਸੀਗੇ ਜੀ ਮੋਟਰਸਾਈਕਲ ਤੇ।
ਜੀ ਹਾਂ, ਦੁਕਾਨਦਾਰ ਦੀ ਬਹਾਦਰੀ ਤੇ ਸਥਾਨਕ ਲੋਕਾਂ ਦੀ ਮਦਦ ਦੇ ਚਲਦਿਆਂ ਇੱਕ ਬਦਮਾਸ਼ ਨੂੰ ਕਾਬੂ ਕਰ ਪੁਲਿਸ ਹਵਾਲੇ ਕਰ ਦਿੱਤਾ ਗਿਆ, ਜਦਕਿ ਉਸ ਦੇ ਦੋ ਸਾਥੀ ਭੱਜਣ 'ਚ ਕਾਮਯਾਬ ਹੋ ਗਏ ਨੇ। ਇਸ ਸਾਰੀ ਖਿੱਚਧੂਹ ਦੌਰਾਨ ਮੁਲਜ਼ਮਾਂ ਦਾ ਪਿਸਤੌਲ ਵੀ ਡਿੱਗ ਗਿਆ ਤੇ ਉਹ ਪੁਲਿਸ ਦੇ ਹਵਾਲੇ ਹੁਣ ਕਰ ਦਿੱਤਾ ਗਿਆ ਹੈ। ਉਧਰ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਾਕੀ ਰਹਿੰਦੇ ਮੁਲਜ਼ਮਾਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ।
ਇਹ ਜਿਹੜਾ ਬੰਦਾ ਫੜਿਆ ਸੀ ਉਹ ਕਹਿੰਦਾ ਇਹ ਬਿੱਲਾ ਜੀ, ਕੋਈ ਬੰਗੀ ਨਗਰ ਦਾ ਦੂਜਾ। ਇੱਕ ਮੋਟਰਸਾਈਕਲ ਵਾਲਾ ਪਤਾ ਨਹੀਂ ਕੌਣ, ਉਹ ਅਣਪਛਾਤਾ ਜੀ।
ਇਹਨਾਂ ਕੋਲ ਲਾਇਸੈਂਸੀ ਰਿਵਾਲਵਰ ਹੈ ਜੀ। ਉਹ ਲਾਇਸੈਂਸੀ ਰਿਵਾਲਵਰ ਦੀ ਕਾਪੀ ਜੀ ਸਾਡੇ ਇੱਥੇ ਪਈ ਹੈ ਜੀ ਕਿਸੇ ਕੋਲ ਹੀ, ਤੇ ਉਹ ਪੁਲਿਸ ਨੂੰ ਦਿੱਤੀ ਹੈ ਜੀ ਅਸੀਂ। ਨਾਲ ਪਿਸਤੌਲ ਹੈ ਜੀ, ਪਿਸਤੌਲ ਤਾਂ ਲੈ ਕੇ ਭੱਜ ਗਏ ਦੋ ਰੌਂਦ ਤੇ ਉਹਦੇ ਪਟਾ ਸੀਗਾ ਜੀ ਕਵਰ, ਉਹ ਪੁਲਿਸ ਨੂੰ ਅਸੀਂ ਦੇ ਚੁੱਕੇ ਜੀ।
ਕੀ ਕੁਝ ਲੈ ਕੇ ਵੀ ਗਏ ਦੁਕਾਨ ਤੋਂ?
ਉਹਨਾਂ ਨੇ ਗੱਲੇ 'ਚੋਂ ਜਿਹੜੇ ਮੇਰੇ ਪੈਸੇ ਸੀਗੇ ਉਹ ਲੈ ਗਏ ਸਾਰੇ।
ਅੱਛਾ, ਅੰਦਾਜ਼ਾ ਕੁਝ ਕਿੰਨੇ ਗੱਲੇ 'ਚ ਪੈਸੇ ਕੱਢ ਕੇ ਹੋਰ ਇਸ ਤੋਂ ਇਲਾਵਾ ਹੋਰ ਕੋਈ ਤੁਹਾਡੇ ਸੱਟਾਂ ਸੱਟਾਂ?
ਨਹੀਂ, ਕੁਛ ਨਹੀਂ ਪਤਾ ਜੀ। ਹਾਂਜੀ, ਕਿੰਨੇ ਸੀ ਮੇਰੇ ਨਹੀਂ ਧਿਆਨ। ਨਹੀਂ, ਬਸ ਜੀ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ, ਗੋਲੀ ਮਾਰਦੇ ਸੀਗੇ ਜੀ ਮੇਰੇ।
ਅੱਛਾ।
ਪਰ ਮੈਂ ਉਹਨਾਂ ਨੂੰ ਹੱਥ ਜੋੜੇ, ਮੈਂ ਕਿਹਾ ਮੇਰੇ ਨਿੱਕੇ ਨਿੱਕੇ ਬੱਚੇ ਆ, ਤੁਸੀਂ ਗੱਲੇ ਜਿਹੜੇ ਪੈਸੇ ਲੈ ਜਾਓ ਤੇ ਵਗ ਜਾਓ।
ਇਹ ਪੂਰੀ ਵਾਰਦਾਤ ਦੁਕਾਨ ਦੇ ਅੰਦਰ ਅਤੇ ਗਲੀ 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਤੇ ਤਸਵੀਰਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਇਹ ਬਦਮਾਸ਼ ਕਿੰਨੇ ਬੇਖੌਫ ਸੀ, ਤਾਂ ਹੀ ਤਾਂ ਦਿਨ ਦਿਹਾੜੇ ਵਾਰਦਾਤ ਕਰਨ ਆ ਗਏ। ਖੈਰ, ਅਜਿਹੀਆਂ ਵਾਰਦਾਤਾਂ ਤਾਂ ਹੁਣ ਪੰਜਾਬ 'ਚ ਆਮ ਹੀ ਹੁੰਦੀਆਂ ਜਾ ਰਹੀਆਂ ਨੇ। bathinda ਤੋਂ ਮੁਨੀਸ਼ ਗਰਗ ਦੀ ਰਿਪੋਰਟ, PTC news.